ਲੈ ਵੀ ਬਾਬੇ, ਇਹ ਵੀਡੀਓ ਦੇਖਿਆ ਜੇ, ਖਤਰਿਆਂ ਨਾਲ ਖੇਡਣ ਵਾਲੇ ਖਿਡਾਰੀ ਜਿਨ੍ਹਾਂ ਨੂੰ ਕਹਿ ਦਈਏ। ਬਾਈ ਜੀ, ਇਹਨੇ ਇਸ਼ਾਰਾ ਮਾਰ ਕੇ ਆਪਦੀ ਘਰ ਦੀ ਨੂੰ ਕਹਿ ਦਿੱਤਾ ਵੀ ਚੱਲ ਆਪਾਂ ਸਹੁਰੇ ਪਿੰਡ ਚੱਲਦੇ ਆਂ। ਤੇ ਬਾਈ ਜੀ, ਸੰਗਲ ਖਿੱਚਤੀਆਂ ਚੈਨਾਂ, ਪੂਰਾ ਕਰਾਇਆ, ਸੰਗਲ ਸੁੰਗਲ ਮਾਰਿਆ, ਪਰ ਇਹ ਜ਼ਰੂਰ ਦੱਸਿਆ ਵੀ ਇਹਨੇ ਸੰਗਲ ਮਾਰਿਆ ਕਾਸ ਤੋਂ ਆ ਟਾਇਰਾਂ ਨੂੰ। ਤੇ ਬਾਕੀ ਸਮਾਨ ਬਾਈ ਜੀ ਸਾਰਾ ਨੇੜੇ ਆ ਰਿਹਾ ਜੀ, ਸਾਰਾ ਹੀ ਸਮਾਨ ਲੱਦ ਕੇ ਤੇ ਫੇਰ ਇਹਨੇ ਕੱਲਾ ਹੀ ਸਮਾਨ ਲੱਦ ਕੇ ਨਹੀਂ, ਨਾਲ ਘਰ ਵਾਲੀ ਨੂੰ ਬਿਠਾ ਕੇ ਸਹੁਰਿਆਂ ਦੇ ਪਿੰਡ ਮੁੰਡਾ ਕਿਹੜੇ ਤਰੀਕੇ ਦੇ ਨਾਲ ਪਹੁੰਚਦਾ ਹੈ ਬਾਈ ਜੀ। ਆ ਚੱਕ, ਯੋਧੇ ਨੇ ਖਿੱਚਤੀ ਤਿਆਰੀ, ਰੱਸੇ ਰੁੱਸੇ ਬੰਨ੍ਹ ਲਏ ਤੇ ਪੀ ਲਿਆ ਬਾਈ ਨੇ। ਇੱਕ ਘੁੱਟ ਪੈਟਰੋਲ ਦੀ ਪੀਤੀ ਹੈ ਤੇ ਬਾਕੀ ਪਾ ਲਿਆ ਚੱਲ ਬਾਈ ਟੈਂਕੀ 'ਚ। ਤੇ ਬਾਈ ਜੀ, ਇਹਨੇ ਪੈਟਰੋਲ ਕੀ ਕਰਨ ਨੂੰ ਪੀਤਾ ਬਾਈ ਜੀ? ਪਹਿਲੋਂ ਇੱਕ ਘੁੱਟ ਪੈਟਰੋਲ ਦੀ ਭਰੀ ਤੇ ਬਾਅਦ ਵਿੱਚ ਜਿਹੜਾ ਪੈਟਰੋਲ ਟੈਂਕੀ 'ਚ ਪਾਇਆ ਬਾਈ ਜੀ। ਤੇ ਨੱਪ ਲਿਆ ਕਲੱਚ, ਕਰ ਲਈ ਔਨ ਗੱਡੀ, ਚੁੱਕਤੀ ਵੀ ਟਾਇਰ ਬਾਈ ਨੇ। ਉਹ ਜਾਂਦਾ ਈ ਬਾਬੇ, ਉਹ ਜਾਂਦਾ ਈ ਬਾਈ ਜੀ। ਤੇ ਹੁਣ ਵੇਖਿਆ ਜੇ ਰਸਤੇ ਬਾਈ ਜੀ ਡੇਂਜਰ ਤੋਂ ਡੇਂਜਰ, ਔਖੇ ਤੋਂ ਔਖੇ ਆਉਣੇ ਆ ਕਹਿਣ ਤੋਂ ਭਾਵ। ਤੇ ਜਾਂਦਾ ਜਰਵਾਣਾ ਮਾਰਦਾ ਛਾਲਾਂ ਸਹੁਰਿਆਂ ਦੇ ਪਿੰਡਾਂ ਨੂੰ ਜੀ। ਤੇ ਉੱਡਦੀ ਧੂੜ ਵੇਖੋ, ਕਿੱਡੇ ਖਤਰਨਾਕ ਮੋੜ ਆ ਬਾਈ ਜੀ। ਸਮਾਨ ਵੀ ਲੱਦਿਆ ਤੇ ਨਾਲ ਦੀ ਵੀ ਨਾਲ ਬਿਠਾਈ ਆ ਬਾਈ ਜੀ। ਚਮਕੀਲਾ ਗਾਉਂਦਾ ਤੁਰਿਆ ਜਾਂਦਾ ਤੇ ਬਾਈ ਮੂਸੇ ਵਾਲਾ ਗਾਉਂਦਾ ਤੁਰਿਆ ਜਾਂਦਾ, ਹੈ ਨਾ। ਆਨੰਦ ਬੱਝ ਜਾਂਦਾ ਇਹੋ ਜਿਹੀ ਵੀਡੀਓ ਦੇਖ ਕੇ। ਆਹ ਵੇਖੋ ਕਿੱਡੀਆਂ ਔਖੀਆਂ ਚੜ੍ਹਾਨਾਂ ਨੇ, ਸਿੱਧੀਆਂ ਟੱਕਰਾਂ। ਇਹ ਤੋਂ ਇਹੋ ਜਿਹੇ ਰਸਤੇ ਤੇ ਭਾਊ ਜੀ ਸਾਈਕਲ ਨਹੀਂ ਲੰਘਦਾ, ਤੁਰ ਕੇ ਜਾਣਾ ਔਖਾ ਏ। ਤੇ ਬਾਈ ਜੀ, ਜੇ ਗੱਲ ਕਰੀਏ ਮੋਟਰਸਾਈਕਲ ਦੀ ਨਾ, ਤੇ ਆਪਣੇ ਆਲੇ ਬਾਈ ਜੀ ਥੋੜ੍ਹੇ ਜਿਹੇ ਟਾਇਰ ਚੁਕਾ ਕੇ ਹੀ ਕਹਿ ਦੇਣਗੇ, ਬਾਈ ਜੀ ਐਵੇਂ ਹਟ ਜਾ ਪਿੱਛੇ, ਮੈਂ ਟਾਇਰ ਚੁੱਕ ਦਿੰਦਾ। ਆਹ ਚੱਕ, ਉਹ ਜਾਂਦੇ ਹੀ ਉੱਡਦਾ। ਗੱਲ ਬਾਈ ਜੀ, ਇਹਨੂੰ ਆਂਹਦੇ ਆ ਡਰਾਈਵਰੀ। ਡਰਾਈਵਰੀਆਂ ਕਰਦੇ ਤੁਸੀਂ ਬੜੇ ਦੇਖੇ ਹੋਣਗੇ, ਪਰ ਇਹੋ ਜਿਹੇ ਡਰਾਈਵਰ ਦਾ ਕਰਾਂ ਜਾਂਦੀ ਉੱਡਦਾ ਮੋਟਰਸਾਈਕਲ ਵੇਖੋ। ਇਹ ਚੱਕ ਬਾਈ ਜੀ, ਟਾਇਰ ਚੁੱਕੇ ਜਾਂਦੇ ਆ ਤੇ ਸੰਗਲ ਵੀ ਮਾਰੇ ਹੋਏ ਆ ਟਾਇਰ ਨੂੰ। ਇਹ ਜ਼ਰੂਰ ਦੱਸਿਆ ਜੇ ਵੀ ਸੰਗਲ ਕਿਹੜੇ ਕੀ ਕਰਨ ਵਾਸਤੇ ਜਿਹੜੇ ਸੰਗਲ ਟਾਇਰ ਨੂੰ ਮਾਰੇ ਜਾਂਦੇ ਆ, ਤੇ ਜਿਹੜਾ ਇੱਕ ਘੁੱਟ ਪੈਟਰੋਲ ਦੀ ਪੀ ਕੇ ਤੇ ਬਾਅਦ ਵਿੱਚ ਟੈਂਕੀ 'ਚ ਪਾਇਆ, ਕੀ ਕਾਰਨ ਆ? ਜਿਹੜਾ ਜਿਹੜਾ ਵੀਰ ਦੱਸ ਸਕਦਾ, ਜ਼ਰੂਰ ਕਮੈਂਟ 'ਚ ਜਵਾਬ ਦਿਆ ਜੇ। ਤੇ ਕਰਾਂ ਵੇਖੋ, ਮੋੜ ਬਹੁਤ ਖਤਰਨਾਕ ਆ, ਹੈ ਨਾ।
ਗੱਲ ਕਰੀਏ ਤਾਂ ਉਹ ਵੇਖੋ ਬਾਈ ਜੀ, ਆਹ ਦੇਖੋ ਨਿਰੇ ਟੋਏ ਖੱਡੇ। ਉਹ ਵੇਖੋ ਬਾਈ ਜੀ, ਕਿੱਡੀ ਉੱਚੀ ਉੱਚੀ, ਅੱਗੋਂ ਤਾਂ ਬਾਈ ਜੀ ਛਾਲ ਮਾਰਨੀ ਮਾਰਨੀ, ਮਗਰਲੇ ਟਾਇਰ ਚੱਕੀ ਜਾਂਦਾ ਬਾਈ। ਨਹੀਂ ਰੀਸਾਂ ਬਾਬੇ, ਇਹੋ ਜਿਹੇ ਕੀ ਕਹੋਗੇ, ਕਿੰਨੇ ਨੰਬਰ ਦਓਗੇ ਇਹੋ ਜਿਹੇ ਡਰਾਈਵਰ ਨੂੰ? ਔਖੇ ਤੋਂ ਔਖੇ ਖਤਰੇ ਬਾਈ ਜੀ, ਇਕੱਲਾ ਇੱਕ ਬੰਦਾ ਜਾਣਾ ਬੜਾ ਮੁਸ਼ਕਲ ਇਹੋ ਜਿਹੇ ਰਸਤਿਆਂ ਤੇ। ਬਾਕੀ ਤਿੰਨ ਟੇਚੀਆਂ ਰੱਖ ਕੇ ਨਾਲ ਬੋਰੀਆਂ ਬਾਰੀਆਂ ਪੂਰਾ ਸਿਸਟਮ ਨਾਲ ਘਰ ਦੀ ਸਾਰਾ ਹੀ ਵੀ ਲੁੰਗ ਲਾਣਾ ਜਾਂ ਸਾਰਾ ਹੀ ਬੰਨ੍ਹ ਲਿਆ ਉਹਨੇ ਨਾਲ। ਤੇ ਆਹ ਬਾਈ ਜੀ ਵੇਖੋ ਕਰਾਂ ਹਨਾ, ਕਿੱਡੇ ਔਖੇ ਔਖੇ ਰਸਤੇ, ਇਹਦੋਂ ਵੀ ਅੱਗੇ ਔਖੇ ਰਸਤੇ ਆਉਣੇ, ਤੁਸੀਂ ਦੇਖੀ ਜਾਇਆ ਜੇ ਕਰਾਂ। ਆਹ ਦੇਖੋ ਹਨਾ, ਮੋਟਰਸਾਈਕਲ ਕਿਹੜਾ ਬਾਈ ਜੀ ਕਰਾਂ, ਇਹ ਵੀ ਜ਼ਰੂਰ ਦੱਸਿਆ ਜੇ ਜੀ। ਇੰਨੀ ਤਾਕਤ, ਇੰਨੀ ਜਾਨ, ਕਿਉਂਕਿ ਪਹਿਲੋਂ ਆਪਾਂ ਮੰਨਦੇ ਹੁੰਦੇ ਸਾਂ ਵੀ ਯਾਮਾ ਯਾਮਾ ਹੀ ਆ, ਕਿਉਂਕਿ ਜਿਹੜਾ ਯਾਮਾ ਮੋਟਰਸਾਈਕਲ ਦਾ ਲੋਕ ਫੈਨ ਹੁੰਦੇ ਸੀ ਯਾਮੇ ਮੋਟਰਸਾਈਕਲ ਦੇ ਬਾਈ ਜੀ। ਜਿਵੇਂ ਅੱਜ ਬੁਲਟ ਮਿਲਦਾ ਹੈ ਨਾ, ਉਹਨਾਂ ਸਮਿਆਂ ਦੇ ਵਿੱਚ ਜਿਹੜੇ ਹੈਗੇ ਆ ਜਿਨ੍ਹਾਂ ਦੇ ਜਨਮ 80, 70 ਦੇ ਨੇੜੇ ਤੇੜੇ ਦੇ, ਉਹਨਾਂ ਨੂੰ ਯਾਮੇ ਬਾਰੇ ਪੁੱਛ ਕੇ ਦੇਖਿਆ ਜੇ ਵੀ 90 ਤੱਕ ਵੀ ਯਾਮਾ ਕੀ ਚੀਜ਼ ਸੀਗੀ। ਕਿਉਂ ਬਾਈ ਜੀ, ਇਹ ਵੀ ਬੁਕਿੰਗ ਤੇ ਮਿਲਦਾ ਸੀ ਯਾਮਾ। ਤੇ ਸ਼ੇਅਰ ਕਰੋ ਦੋਸਤੋ।